ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਵੱਧ ਰਹੀਆਂ ਸਨ, ਜਿਸ ਤੋਂ ਬਾਅਦ ਹਰ ਰੋਜ਼ ਅਜਿਹੀ ਖਬਰ ਸਾਹਮਣੇ ਆਉਂਦੀ ਸੀ ਕਿ ਇਸ ਜਗ੍ਹਾ ਦੇ ਉੱਪਰ Sri Guru Granth Sahib Ji ਦੀ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਤਾਂ ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਇੱਕ ਵੱਡਾ ਜਿਹੜਾ ਕਦਮ ਚੁੱਕਣ ਜਾ ਰਹੀ ਹੈ। ਜੇਕਰ ਕਿਸੇ ਨੇ ਸ਼੍ਰੀ ਗੁਰੂ ਗ੍ਰੰਥ ਦਾ ਸਰੂਪ ਲੈਣਾ ਹੈ ਜਾਂ ਗੁਟਕਾ ਸਾਹਿਬ ਲੈਣਾ ਹੈ, ਤਾਂ ਉਹਨਾਂ ਦੀ ਜਿਹੜਾ ਪੂਰਾ ਪ੍ਰੋਪਰ ਤਰੀਕੇ ਨਾਲ ਜਿਹੜੀ ਹੈ ਛਾਣਬੀਣ ਹੋਵੇਗੀ, ਬਕਾਇਦਾ ਮੋਹਰ ਲੱਗੇਗੀ ਤੇ ਹੋਰ ਕੀ ਕੁਝ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਫਾਰਮੈਲਿਟੀਆਂ ਕਰਨੀਆਂ ਪੈਣਗੀਆਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੱਡਾ ਜਿਹੜਾ ਐਲਾਨ ਆ ਉਹ ਕੀਤਾ ਹੈ। ਕੀ ਕੁਝ ਕਿਹਾ, ਅੱਜ ਅਸੀਂ ਤੁਹਾਨੂੰ Bolda Punjab ਦੇ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਸੋ ਬਿਲਕੁਲ ਰਬਾਣਾ ਜੀ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵਧ ਰਹੀਆਂ ਸੀ, ਕਿਉਂਕਿ ਜਦੋਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਸੀ ਜਾਂ ਫਿਰ ਕੋਈ ਗੁਟਕਾ ਸਾਹਿਬ ਦੀ ਬੇਅਦਬੀ ਕੋਈ ਕਰਕੇ ਜਾਂਦਾ ਸੀ, ਤਾਂ ਉਹ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਪਤਾ ਨਹੀਂ ਲੱਗਦਾ ਸੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿੱਥੋਂ ਗਿਆ, ਗੁਟਕਾ ਸਾਹਿਬ ਕਿੱਥੋਂ ਲਿਆ, ਉਹਦੀ ਬੜੀ ਛਾਣਬੀਣ ਹੁੰਦੀ ਸੀ, ਪਰ ਉਹਦੀ ਪ੍ਰੋਪਰ ਜਾਣਕਾਰੀ ਹੈ ਉਹ ਨਹੀਂ ਪਤਾ ਲੱਗ ਸਕਦੀ ਸੀ। ਤੇ ਬਾਅਦ ਚੋਂ ਪੁਲਿਸ ਪ੍ਰਸ਼ਾਸਨ ਇਹ ਕਹਿੰਦੇ ਸੀ ਕਿ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਜਾਂ ਉਹਦੇ ਹਾਲਾਤ ਠੀਕ ਨਹੀਂ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅੱਜ ਇੱਕ ਵੱਡਾ ਜਿਹੜਾ ਐਲਾਨ ਕੀਤਾ ਹੈ, ਜੇਕਰ ਕੋਈ ਮਹਾਰਾਜ ਦਾ ਸਰੂਪ ਕੋਈ ਲੈ ਕੇ ਜਾਵੇਗਾ ਉਹਦੀ ਪੂਰੀ ਛਾਣਬੀਣ ਹੋਵੇਗੀ। ਹੋਰ ਬੜਾ ਕੋਈ ਗੱਲਾਂ ਬਾਤਾਂ ਕੀਤੀਆਂ ਨੇ, ਕੀ ਕੁਝ ਕਿਹਾ ਉਹਦੇ ਬਾਰੇ, ਹੁਣ ਕਿੰਨਾ ਕੁ ਸੌਖਾ ਮਹਾਰਾਜ ਸਰੂਪ ਲੈ ਕੇ ਜਾਣਾ?
ਦੇਖੋ ਅਮਰਜੀਤ, ਗੱਲ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਬੇਅਦਬੀ ਦੀਆਂ ਘਟਨਾਵਾਂ, ਇਹ ਨਹੀਂ ਆਪਾਂ ਕਹਿ ਸਕਦੇ ਕਿ ਬੇਅਦਬੀ ਦੀਆਂ ਘਟਨਾਵਾਂ ਸਿਰਫ ਹੁਣੇ ਵਾਪਰਨ ਲੱਗੀਆਂ ਜਾਂ ਆਪਾਂ 2-4 ਸਾਲ 5 ਸਾਲ ਤੋਂ, ਪਰ ਜਦੋਂ ਇਹ ਮਾਮਲਾ 2015 ਚ ਅਕਾਲੀ ਦਲ ਦੀ ਸਰਕਾਰ ਸਮੇਂ ਉੱਠਿਆ, ਉਸ ਤੋਂ ਬਾਅਦ ਬੇਅਦਬੀ ਦੀਆਂ ਘਟਨਾਵਾਂ ਨੇ ਇੱਕਦਮ ਜ਼ੋਰ ਫੜਿਆ।
ਬਿਲਕੁਲ।
ਸੋਸ਼ਲ ਮੀਡੀਆ ਦਾ ਜ਼ਮਾਨਾ, ਪਹਿਲਾਂ ਕੀ ਹੁੰਦਾ ਸੀਗਾ, ਜੇਕਰ ਅਜਿਹੀਆਂ ਘਟਨਾਵਾਂ ਜੇ ਕੋਈ ਵਾਪਰਦੀ ਸੀ ਤਾਂ ਸੋਸ਼ਲ ਮੀਡੀਆ 'ਚ ਉਹ ਚੀਜ਼ ਨਹੀਂ ਆਉਂਦੀ ਸੀ।
ਬਿਲਕੁਲ।
ਜਦੋਂ ਉਹ ਚੀਜ਼ ਸੋਸ਼ਲ ਮੀਡੀਆ 'ਚ ਨਹੀਂ ਆਉਂਦੀ ਸੀ ਤਾਂ ਉਹ ਆਮ ਲੋਕਾਂ ਤੱਕ ਨਹੀਂ ਪਹੁੰਚਦੀ ਸੀ, ਰੌਲਾ ਰੱਪਾ ਬਹੁਤ ਘੱਟ ਸੀਗਾ, ਨਹੀਂ ਪੈਂਦਾ ਸੀ।
ਬਿਲਕੁਲ।
ਪਰ ਜਦੋਂ ਤੋਂ 2015 ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਉਸ ਤੋਂ ਬਾਅਦ ਇੱਕਦਮ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੜੀਆਂ ਉੱਭਰ ਕੇ ਸਾਹਮਣੇ ਆਉਣ ਲੱਗ ਗਈਆਂ ਵੀ ਬੇਅਦਬੀ ਹੋ ਗਈ, ਠੀਕ ਹੈ, ਬਿਲਕੁਲ ਹੋਈਆਂ ਵੀ ਆ ਘਟਨਾਵਾਂ, ਵਾਪਰ ਵੀ ਰਹੀਆਂ ਨੇ ਤੇ ਵਾਪਰੀਆਂ ਵੀ।
ਬਿਲਕੁਲ।
ਇੱਕ ਦੂਜੀ ਵੱਡੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਬੇਅਦਬੀ ਦੀ ਘਟਨਾ ਵਾਪਰਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਟਹਿਰੇ 'ਚ ਹੁੰਦੀ ਹੈ।
ਬਿਲਕੁਲ।
ਠੀਕ, ਹਰ ਇੱਕ ਬੰਦਾ ਇਹ ਗੱਲ ਕਹਿੰਦਾ ਹੈ ਕਿ SGPC ਨੇ ਕੰਮ ਨਹੀਂ ਕਰਿਆ, SGPC ਆਹ ਨਹੀਂ ਕਰ ਰਹੀ, SGPC ਉਹ ਨਹੀਂ ਕਰ ਰਹੀ ਔਰ SGPC ਕੋਈ ਕਦਮ ਨਹੀਂ ਚੱਕ ਰਹੀ। ਸਾਰਾ ਭਾਂਡਾ SGPC ਦੇ।
ਬਿਲਕੁਲ।
ਔਰ ਇਦਾਂ ਦਾ ਸਮਾਂ ਵੀ ਆਇਆ ਕਿ ਗੁਰੂ ਮਹਾਰਾਜ ਦੇ ਸਰੂਪ ਦੇ ਚੋਰੀ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ।
ਬੜਾ ਮਾਮਲਾ ਭਖਿਆ।
ਠੀਕ ਹੈ, ਉਹ ਬੜਾ ਮਾਮਲਾ ਭਖਿਆ, ਸਾਰੀਆਂ ਧਿਰਾਂ ਨੇ ਚੱਕਿਆ, ਤਾਂ ਉਹਦੇ 'ਚ ਪੰਥਕ ਧਿਰਾਂ ਨੇ ਵੀ ਬੜਾ ਜਿਹੜਾ ਮਸਲਾ ਉਠਾਇਆ, ਖਾਸ ਕਰਕੇ ਜਿਹੜੇ ਸਿੱਖ ਸਭਾ ਦੇ ਵਿੱਚ ਉਹ ਬਸ ਸਾਡੀ ਚਰਚਾ ਦਾ ਵਿਸ਼ਾ ਰਿਹਾ। ਚਲੋ ਉਹ ਮਾਮਲਾ ਵੀ ਦਬ ਗਿਆ। ਹੁਣ SGPC ਨੇ ਇੱਕ ਵੱਡਾ ਕਦਮ ਚੁੱਕਿਆ, ਇੱਕ ਐਪ ਤਿਆਰ ਜਿਹੜੀ ਕਰਨ ਦੇ ਉਹ ਲਗਭਗ ਨੇੜੇ ਹੀ ਹੈ। ਤਾਂ ਉਹ ਕੀਤੀ ਹੈ ਕਿ SGPC ਹੁਣ ਨਿਗਾਹ ਰੱਖੇਗੀ ਕਿ ਜੇਕਰ Sri Guru Granth Sahib Ji ਦਾ ਸਰੂਪ ਤੁਹਾਡੇ ਘਰ ਪਿਆ ਤਾਂ ਉਹ ਵੀ SGPC ਨੂੰ ਪਤਾ ਹੋਊਗਾ ਕਿ ਕਿਹਨੇ ਲਿਆ, ਕਿਹਦੀ ਅਗਵਾਈ, ਕੌਣ ਲੈ ਕੇ ਗਿਆ, ਕਿਹਦੇ ਘਰ ਪਿਆ, ਕਿੱਥੇ ਉਹਦਾ ਘਰ ਹੈ।
ਬਿਲਕੁਲ, ਉਹ ਸਾਰੀ ਛਾਂ।
ਠੀਕ, ਹਰ ਇੱਕ ਚੀਜ਼ ਸਿਰਫ ਤੁਸੀਂ ਇੱਕ ਨੰਬਰ ਪਾਉਣਾ ਹੋਏਗਾ ਜਾਂ ਤੁਹਾਡਾ ਐਡਰੈਸ ਜਾਂ ਸਰੂਪ ਜਿਹੜਾ ਵੀ ਲਏਗਾ ਤਾਂ ਕੋਈ ਨਾ ਕੋਈ ਨੰਬਰ ਜਾਰੀ ਕਰਨਗੇ, ਠੀਕ ਹੈ, ਉਹਦਾ ਜਿਵੇਂ ਆਪਾਂ ਰਜਿਸਟ੍ਰੇਸ਼ਨ ਨੰਬਰ ਕਹਿ ਦਿੰਦੇ ਹਾਂ ਇੱਦਾਂ, ਤਾਂ ਜਦੋਂ ਪਾਇਆ ਸਾਰਾ ਕੁਝ ਪਤਾ ਲੱਗ ਜਾਏਗਾ ਕਿ ਉਹ ਉੱਥੇ ਗਿਆ। ਜੇਕਰ ਉਹ ਗੁਰੂ ਮਹਾਰਾਜ ਦਾ ਸਰੂਪ ਤੁਸੀਂ ਕਿਸੇ ਕਾਰਨ ਕਰਕੇ ਆਪਣੇ ਘਰੋਂ ਵਾਪਸ ਕਰ ਰਹੇ ਹੋ ਜਾਂ ਗੁਰਦੁਆਰਾ ਸਾਹਿਬ ਰਖਾ ਰਹੇ ਹੋ, ਤਾਂ ਵੀ ਉਹ ਔਨ ਰਿਕਾਰਡ ਹੋਏਗਾ ਕਿ ਲੈ ਕੇ ਕਦੋਂ ਗਏ ਸੀ ਤੇ ਇੰਨੀ ਤਰੀਕ ਨੂੰ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਹਾਰਾਜ ਸਰੂਪ ਤੁਹਾਡੇ ਘਰ ਪਿਆ ਸੀ, ਉਹ ਤੁਸੀਂ ਫਲਾਂ ਗੁਰਦੁਆਰਾ ਸਾਹਿਬ, ਫਲਾਂ ਕਮੇਟੀ ਦੇ ਜਿਹੜੇ ਆਗੂ ਨੇ, ਅਧਿਕਾਰੀ ਨੇ ਜਾਂ ਜਿਹੜੇ ਵੀ ਨੁਮਾਇੰਦੇ ਨੇ, ਉਹਨਾਂ ਦੇ ਥਰੂ ਉੱਥੇ ਦੇਤਾ। ਸੋ ਇਹਦੇ ਚ ਹੁੰਦੀ ਆਪਾਂ ਅੱਜ ਇੱਕ ਪ੍ਰੋਗਰਾਮ ਦੇ ਦੌਰਾਨ ਇੱਕ ਸਮਾਗਮ ਸੀਗਾ, ਤਾਂ ਉਸ ਸਮਾਗਮ ਦੇ ਵਿੱਚ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਇਹ ਜਾਣਕਾਰੀ ਦਿੱਤੀ ਹੈ। ਕੀ ਕਿਹਾ, ਆਪਾਂ ਇੱਕ ਵਾਰ ਉਹ ਦਰਸ਼ਕਾਂ ਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨ ਛੋਹ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਛੋਹ, ਇਸ ਪਵਿੱਤਰ ਧਰਤੀ ਤੇ ਗੁਰੂ ਚਰਨਾਂ ਵਿੱਚ ਬਿਰਾਜਮਾਨ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਖਿਮਾ ਚਾਹੁੰਦਾ ਕਿਉਂਕਿ ਭਾਜੀ ਬਹਾਦਰ ਸਿੰਘ ਹੁਣੀ ਅਮਰੀਕਾ ਤੋਂ ਆਏ ਆ, ਕਿ ਸਮਾਂ ਮੈਂ ਪਹਿਲਾਂ ਲਖਵਿੰਦਰ ਸਿੰਘ ਹੁਣਾਂ ਨਾਲ ਬੈਠ ਕੇ ਬਣਾਇਆ ਸੀ, ਪਰ ਜਿੱਦਾਂ ਆਪਾਂ ਪਵਿੱਤਰ ਗੁਰਬਾਣੀ ਦੇ ਵਿੱਚ ਪੜ੍ਹਦੇ ਨਾ, ਮਤਾ ਕਰੇ ਪੱਛਮ ਕੀ ਤਾਈ ਪੂਰਬੀ ਲੈ ਜਾਤ, ਉਹ ਕਈ ਵਾਰੀ ਬਣਾ ਪ੍ਰੋਗਰਾਮ ਕੋਈ ਹੁੰਦਾ ਤੇ ਵਿੱਚ ਬਣ ਜਾਂਦਾ ਹੋਰ। ਇਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਰੱਖਿਆ ਸੀ ਤੇ ਮੈਂ ਮੀਟਿੰਗਾਂ ਰੱਖੀਆਂ ਸੀਗੀਆਂ ਐਗਜ਼ੈਕਟਿਵ ਦੀਆਂ, ਉਹ ਵੀ ਮੈਨੂੰ ਕੈਂਸਲ ਕਰਨੀਆਂ ਪਈਆਂ, ਪੋਸਟਪੋਨ ਕਰਨੀਆਂ ਪਈਆਂ, ਸੋ ਖਿਮਾ ਚਾਹੁੰਦਾ। ਦੂਸਰੀ ਬੇਨਤੀ, ਕਿਉਂਕਿ ਡਾਕਟਰ ਚਮਕੌਰ ਸਿੰਘ, ਸਰਦਾਰ ਗੁਰਮੇਲ ਸਿੰਘ ਹੋਣੀ ਬੈਠੇ ਆ, ਸਰਦਾਰ ਬਹਾਦਰ ਸਿੰਘ ਜੀ, ਕਿਉਂਕਿ ਇੱਥੇ ਹੁੰਦਾ ਕੀ ਰਿਹਾ, ਜਿਹੜੀ ਅਕਾਲ ਤਖਤ ਦੀ ਡਾਇਰੈਕਟੋਰੇਟ ਆ, ਉਹਦੇ ਵਿੱਚ ਸਾਡੇ ਕੁਝ, ਮੈਂ ਕਿਸੇ ਦਾ ਨਾਂ ਨਹੀਂ ਮੈਂ ਲੈਣਾ, ਕੁਛ ਇਦਾਂ ਦਾ ਸਮਾਂ ਬਣਿਆ ਵੀ ਜਿਹੜਾ ਸਾਡੇ ਕੋਲ ਨਹੀਂ ਕੁਝ ਵੀ ਰਹਿ ਗਿਆ, ਉਹਨਾਂ ਦੇ ਕੋਲ ਸਾਰਾ ਹੀ ਰਹਿ ਗਿਆ। ਉਹ ਫਿਰ ਕਈ ਵਾਰੀ ਅੱਗ ਤੋਂ ਡਰੀ ਊਠ ਟਹਿਣੇ ਤੋਂ ਡਰਦੀ, ਕਈ ਵਾਰੀ ਐਵੇਂ ਦਾ ਹਾਲਾਤ ਬਣ ਜਾਂਦੇ ਆ। ਉਹ ਕਿਉਂਕਿ ਹੁਣ ਜਿਹੜੇ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਕੇਸ ਹਾਈ ਕੋਰਟ ਦੇ ਵਿੱਚ ਚੱਲਿਆ ਤੇ ਫਿਰ ਉਹ ਫੋਲਾ ਫਰਾਲੀ ਕੀਤੀ ਗਈ ਤੇ ਜਿਨ੍ਹਾਂ ਨੇ ਉਹ ਕੇਸ ਪਾਇਆ, ਉਹਨਾਂ ਦੇ ਕੋਲ ਸਾਰਾ ਮਟੀਰੀਅਲ ਪਿਆ, ਕਿਉਂਕਿ ਉਹਨਾਂ ਦੇ ਪਿਤਾ ਜੀ, ਉਹਨਾਂ ਦਾ ਭਰਾ ਤਾਂ ਸ਼੍ਰੀ ਉਹ ਡਾਇਰੈਕਟੋਰੇਟ ਦੇ ਵਿੱਚ ਸਾਡੇ ਸਕੱਤਰ ਰਹੇ ਤੇ ਉਹ ਸਾਰਾ ਕੁਝ ਹੀ ਸਮੇਟ ਕੇ ਨਾਲ ਲੈ ਗਏ। ਮੇਰਾ ਕਹਿਣ ਤੋਂ ਭਾਵ ਕੀ ਸੀ ਵੀ ਅਸੀਂ ਸ਼੍ਰੋਮਣੀ ਕਮੇਟੀ ਕਈ ਵਾਰੀ ਬਹੁਤ ਕੁਝ ਕਰਨ ਲੱਗੇ ਸੋਚਦੇ ਹਾਂ, ਤੁਹਾਡਾ ਉਹ ਭਾਵ ਨਹੀਂਗਾ, ਪਰ ਕਿਉਂਕਿ ਮੈਨੂੰ ਇਹ ਦਰਪੇਸ਼ ਸਮੱਸਿਆਵਾਂ ਬਹੁਤ ਦਾ ਸਾਹਮਣਾ ਕਰਨਾ ਪਿਆ। ਭਾਜੀ ਸਰਦਾਰ ਗਿਆਨ ਸਿੰਘ ਜੀ ਸੰਧੂ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਇੱਥੇ ਵੀ ਤੇ ਵਿਦੇਸ਼ ਦੇ ਵਿੱਚ ਵੀ। ਦੇਖੋ, ਇੱਥੇ ਸਾਡੇ ਕੋਲੋਂ ਅਦਾਰੇ ਨਹੀਂ ਚੱਲਦੇ ਤਾਂ ਉਹਨਾਂ ਨੇ Guru Nanak Institute of Global Sikh Research ਦੇ ਤੌਰ ਦੇ ਉੱਤੇ ਇੱਕ ਕੈਨੇਡਾ ਦੇ ਵਿੱਚ ਅਦਾਰਾ ਕਾਇਮ ਕਰ ਦਿੱਤਾ। ਤੇ ਅੱਜ ਜਿਸ ਧਰਤੀ ਤੇ ਆਪਾਂ ਬੈਠੇ ਹਾਂ, ਡਿਜੀਟਲਾਈਜੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਪ੍ਰੂਫ ਤੇ ਸਬੂਤ ਤੁਹਾਡੇ ਕੋਲ ਰਹਿ ਜਾਂਦਾ ਕਿ ਜਿਹੜਾ ਕੋਈ ਪੁਰਾਣਾ ਸਤਿਗੁਰੂ ਜੀ ਦਾ ਤੋਂ ਬਾਅਦ ਕੋਈ ਹੱਥ ਲਿਖਤ ਸਰੂਪ ਆ, ਕੋਈ ਹੋਰ ਲਿਟਰੇਚਰ ਜਿਹੜਾ ਕੀਮਤੀ ਆ ਬੇਸ਼ੁਮਾਰ, ਉਹ ਸਾਡੇ ਕੋਲ ਸੁਰੱਖਿਅਤ ਰਹਿ ਜਾਊਗਾ ਇਸ ਤੌਰ ਦੇ ਉੱਤੇ। ਸੋ ਇਸ ਕਰਕੇ ਇਹਨੂੰ ਥੋੜਾ ਜਿਹਾ ਲੰਮਾ ਸਮਾਂ ਲੱਗ ਗਿਆ। ਭਾਜੀ ਵੀ ਰੋਜ਼ ਟੈਲੀਫੋਨ ਕਰਦੇ ਸੀ, ਅਸੀਂ ਵੀ ਮੁਲਾਂਕਣ ਕਰਦੇ ਰਹੇ, ਪਰ ਮੁਬਾਰਕਬਾਦ ਆ ਕਿ ਅੱਜ ਇਹ ਕਾਰਜ ਜਿਹੜਾ ਇਹ ਕਮਰੇ ਰਾਹੀਂ ਸੇਵਾ ਵੀ ਤੁਸੀਂ ਸਾਰੀ ਕੀਤੀ ਹੈ ਇਸ ਇੰਸਟੀਚਿਊਟ ਨੇ, ਤੇ ਇਹਦਾ ਅੱਜ ਵਕਤੀ ਤੌਰ ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਰਪਿਤ ਵੀ ਕੀਤਾ।
ਬਿਲਕੁਲ ਰੋਮਾਣਾ ਜੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਦੋਂ Chardikla Time TV ਦੇ ਨਾਲ ਗੱਲਬਾਤ ਕੀਤੀ ਖਾਸ ਤੌਰ ਤੇ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਉਂਕਿ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀਆਂ ਹੋਈਆਂ, ਬੇਸ਼ੱਕ ਉਹ ਕਿਸੇ ਵੀ ਸਰਕਾਰ ਦੇ ਵਿੱਚ ਹੋਈਆਂ, ਦੋਸ਼ੀ ਚਾਹੇ ਫੜੇ ਗਏ ਜਾਂ ਫਿਰ ਆਪਾਂ ਕਹਿ ਸਕਦੇ ਵੀ ਉਹ ਮੈਂਟਲੀ ਤੌਰ ਤੇ ਉਹਨਾਂ ਨੂੰ ਪਾਗਲ ਦੱਸਿਆ ਗਿਆ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵਾਪਰੀਆਂ। ਸੋ ਚੰਗਾ ਕਦਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਜੇਕਰ ਕਿਸੇ ਦੇ ਘਰੇ ਮਹਾਰਾਜ ਦਾ ਸਰੂਪ ਪਿਆ ਹੈ, ਤਾਂ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ, ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਹੈ।
ਇੱਕ ਹੋਰ ਵੀ ਹੋ ਗਿਆ, ਅੱਜ ਕੱਲ ਤਾਂ ਇੱਕ ਇਦਾਂ ਦਾ ਵੀ ਆ ਗਿਆ ਟ੍ਰੈਂਡ ਜਿਹਾ ਜਿਹੜਾ ਜਿਵੇਂ ਆਪਾਂ ਕਹਿ ਦਈਏ ਉਹ ਚੱਲ ਪਿਆ ਵੀ ਕੁਝ ਲੋਕ, ਆਪਾਂ ਇੱਕ ਸਪੈਸੀਫਿਕ ਨਾਮ ਨਹੀਂ ਲੈਣਾ ਕਿ ਕੌਣ ਆ ਕੌਣ ਨਹੀਂ, ਸਾਨੂੰ ਪਤਾ, ਕੁਝ ਵਿਅਕਤੀ, ਕੁਝ ਸ਼ਖਸੀਅਤਾਂ, ਕੁਝ ਨੁਮਾਇੰਦੇ, ਕੁਝ ਧਿਰਾਂ ਦੇ ਆਗੂ ਜਾਂਦੇ ਆ, ਉਹ ਕਹਿੰਦੇ ਜੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਸਰੂਪ ਤੁਹਾਡੇ ਘਰ ਪਿਆ ਜਾਂ ਤੁਹਾਡੇ ਗੁਰਦੁਆਰਾ ਸਾਹਿਬ ਪਿਆ ਜਾਂ ਤੁਹਾਡੀ ਸੰਸਥਾ 'ਚ ਪਿਆ ਤੇ ਤੁਸੀਂ ਮਰਿਆਦਾ ਤਹਿਤ ਨਹੀਂ ਰੱਖ ਰਹੇ।
ਹਾਂ ਬਿਲਕੁਲ।
ਠੀਕ, ਉਹ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਚੱਕੋ ਤੇ ਇਹਨੂੰ ਗੁਰਦੁਆਰਾ ਸਾਹਿਬ ਜਮ੍ਹਾਂ ਕਰਾਓ।
ਨਾ ਉਹ SGPC ਨੂੰ ਪਤਾ ਹੁੰਦਾ, ਨਾ ਕੋਈ ਨਾਲ SGPC ਦਾ ਨੁਮਾਇੰਦਾ ਹੁੰਦਾ, ਤੇ ਨਾ ਹੀ ਕੋਈ SGPC ਦਾ ਅਧਿਕਾਰੀ ਹੁੰਦਾ, ਤੇ ਨਾ ਹੀ SGPC ਨੋਟਿਸ 'ਚ ਹੁੰਦਾ।
ਹਾਂ ਬਿਲਕੁਲ। ਹਾਂ ਬਿਲਕੁਲ। ਹਾਂ, ਬੇਸ਼ੱਕ ਉਹਦੀ ਸ਼ਰਧਾ ਜਾਂ ਉਸ ਤੋਂ ਵੱਧ ਹੋਵੇ, ਉਹਨੂੰ ਉਹਦੇ ਉਸ ਤੋਂ ਮੁਤਾਬਿਕ।
ਮੈਂ ਉਹੀ ਕਹਿ ਰਿਹਾ, ਦੇਖੋ, ਰੱਖਿਆ ਤਾਂ ਸ਼ਰਧਾ ਮੁਤਾਬਕ ਆ।
ਹਾਂ ਬਿਲਕੁਲ।
ਠੀਕ ਹੈ, ਇਹ ਗੱਲ ਜ਼ਰੂਰ ਹੋ ਸਕਦੀ ਹੈ ਕਿ ਜਿਹੜੀ ਮਰਿਆਦਾ ਦੇ ਵਿੱਚ ਥੋੜੀ ਬਹੁਤੀ ਹੇਰ ਫੇਰ ਕੋਈ ਕਮੀ ਹੋ ਸਕਦੀ ਹੈ। ਮਰਿਆਦਾ ਮੁਤਾਬਕ ਮੈਨੂੰ ਲੱਗਦਾ ਹਰ ਇੱਕ ਬੰਦਾ ਨਿਪੁੰਨ ਨਹੀਂ ਹੋ ਸਕਦਾ। ਤੁਸੀਂ ਖਾਸ ਕਰਕੇ ਪਿੰਡਾਂ ਦੇ ਗੁਰਦੁਆਰਾ ਸਾਹਿਬ ਚਲੇ ਜਾਓ, ਤੁਹਾਨੂੰ ਇੱਕ ਸ਼ਹਿਰ ਦੇ ਗੁਰਦੁਆਰਾ ਤੇ ਇੱਕ ਪਿੰਡ ਦੇ ਗੁਰਦੁਆਰਾ ਜਿਹੜੀ ਆ ਮਰਿਆਦਾ ਹੈ, ਉਹਦੇ 'ਚ ਤੁਹਾਨੂੰ ਡਿਫਰੈਂਸ ਨਜ਼ਰ ਜ਼ਰੂਰ ਆਊਗਾ।
ਬਿਲਕੁਲ।
ਜਿੱਥੇ ਪਿੰਡ ਜਾਂ ਸ਼ਹਿਰ ਕੋਈ SGPC ਦਾ ਗੁਰਦੁਆਰਾ, ਜਿੱਥੇ 10 ਮੁਲਾਜ਼ਮ ਤਾਇਨਾਤ ਨੇ, ਵੱਡਾ ਦਫ਼ਤਰ ਬਣਿਆ, ਮੈਨੇਜਰ ਬੈਠਾ ਜਾਂ ਹੋਰ ਅਧਿਕਾਰੀ ਨੇ, ਤਾਂ ਮੰਨ ਲਓ ਸਪੈਸ਼ਲ ਜਿਹੜਾ ਗ੍ਰੰਥੀ ਸਿੰਘ ਲਾਏ ਨੇ, ਤੈਨਾਤ ਕੀਤੇ ਨੇ, ਉੱਥੋਂ ਦੀ ਮਰਿਆਦਾ ਤੇ ਇੱਕ ਉਸ ਗੁਰਦੁਆਰਾ ਸਾਹਿਬ ਦੀ ਮਰਿਆਦਾ ਜਿੱਥੇ ਸਿਰਫ ਇੱਕ ਗ੍ਰੰਥੀ ਸਵੇਰੇ ਉਹ ਅੱਧਾ ਘੰਟਾ ਜਾਂ ਡੇਢ ਘੰਟਾ ਜਾਂ 15 ਮਿੰਟ ਸਿਰਫ ਪਾਠ ਕਰਨ ਆਉਂਦਾ ਹੈ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਕਰਨ ਆਉਂਦਾ, ਉਸ ਗੁਰਦੁਆਰਾ ਸਾਹਿਬ ਦੀ ਮਰਿਆਦਾ ਤੇ ਉਹ ਜਿਹੜਾ SGPC under Gurdwara, ਉਹਨਾਂ ਦੋਨਾਂ ਦੀ ਮਰਿਆਦਾ ਦਾ ਤੁਹਾਨੂੰ ਫਰਕ ਪਤਾ ਲੱਗੇਗਾ। ਤੁਹਾਨੂੰ ਜਾ ਕੇ ਆਪਣੇ ਆਪ ਪਤਾ ਲੱਗੇਗਾ ਮਰਿਆਦਾ ਕਿੰਨੀ ਕੁ ਆਪਾਂ ਦੇਖ ਸਕਦੇ ਹਾਂ। ਮਰਿਆਦਾ ਜਿਵੇਂ ਪਹਿਲਾਂ ਕਿਹਾ ਕਿ ਜੇਕਰ ਕਿਸੇ ਨੇ ਘਰ ਵੀ ਰੱਖਿਆ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਮਰਿਆਦਾ 'ਚ ਥੋੜਾ ਬਹੁਤਾ ਫਰਕ ਹੋ ਸਕਦਾ।
ਇਹ ਹੋ ਸਕਦਾ ਰਪਾਣਾ, ਜਿਵੇਂ ਤੁਸੀਂ ਗੱਲ ਕੀਤੀ ਹੈ, ਕਿਉਂਕਿ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਕਿਸੇ ਦੇ ਘਰੇ ਵੈਸੇ ਆਪਾਂ ਨਾਮ ਨਹੀਂ ਲੈਣਾ, ਸੰਗਤਾਂ 10 10 12 ਸੰਗਤਾਂ ਜਾਂਦੀਆਂ ਨੇ, ਉਹਦੇ ਘਰੇ ਮਹਾਰਾਜ ਸਰੂਪ ਪਿਆ ਹੈ, ਜੇਕਰ ਸਤਿਕਾਰ ਤਰੀਕੇ ਨਾਲ ਨਹੀਂ ਕਰ ਰਿਹਾ ਜਾਂ ਉਹਦੇ ਕੁਝ ਕਮੀ ਹੈ, ਤਾਂ ਉਹ ਮਹਾਰਾਜ ਸਰੂਪ ਜਿਹੜਾ ਹੈ ਸਤਿਕਾਰ ਦੇ ਨਾਲ ਲੈ ਕੇ ਆਉਂਦੇ ਨੇ, ਗੁਰਦੁਆਰਾ ਸਾਹਿਬ ਸ਼ੋਭਿਤ ਕਰ ਦਿੰਦੇ ਨੇ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਹੋਊਗਾ, ਉਹਨਾਂ ਕੋਲ ਜਿਹੜਾ ਲਿਸਟ ਦੇ ਵਿੱਚ ਨਾਮ ਹੋਊਗਾ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਚੰਗਾ ਜਿਹੜਾ ਕਦਮ ਹੋਊਗਾ ਵੀ ਸਹੀ ਤਰੀਕੇ ਨਾਲ ਸੇਵਾ ਕਰ ਰਿਹਾ ਜਾਂ ਨਹੀਂ ਕਰ ਰਿਹਾ।
ਪਰ ਇਹਨੂੰ ਦੇਖੋ, ਜੇਕਰ ਕਿਸੇ ਵਿਅਕਤੀ ਦੀ ਸ਼ਰਧਾ ਹੈ, ਉਹਨੇ ਘਰ ਗੁਰੂ ਗ੍ਰੰਥ ਸਾਹਿਬ ਰੱਖਣਾ ਰੱਖਿਆ, ਅਗਰ ਉਹਦੇ ਚ ਆਪਾਂ ਨੂੰ ਕੋਈ ਕਮੀ ਲੱਗਦੀ ਹੈ ਤਾਂ ਉਹਨੂੰ ਸਮਝਾਇਆ ਜਾ ਸਕਦਾ।
ਹਾਂ ਬਿਲਕੁਲ। ਹਾਂ ਬਿਲਕੁਲ।
ਠੀਕ, ਉਹਨੂੰ ਪਹਿਲੀ ਗੱਲ ਤਾਂ ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਡੇ ਤੋਂ ਲਿਆ, ਉਹਨੂੰ ਇੱਕ ਮਰਿਆਦਾ ਦੀ ਕਾਪੀ, ਕੋਈ ਬੁੱਕਲੈਟ, ਕੋਈ ਕਿਤਾਬ ਉਹਨੂੰ ਦਿੱਤੀ ਜਾ ਸਕਦੀ ਹੈ ਕਿ ਸਾਡੀ ਮਰਿਆਦਾ ਹੈ, ਇਹ ਸਿੱਖ ਰਹਿਤ ਮਰਿਆਦਾ ਹੈ। ਜੇਕਰ ਤੁਸੀਂ ਇਸ ਮਰਿਆਦਾ ਦੇ ਰਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਘਰ ਨਹੀਂ ਰੱਖੋਗੇ ਤਾਂ ਤੁਹਾਡਾ ਸਰੂਪ ਵਾਪਸ ਲਿਆ ਸਕਦਾ।
ਬਿਲਕੁਲ।
ਉਹਨੂੰ ਉਸੇ ਟਾਈਮ ਜਿਹੜੀ ਚੇਤਾਵਨੀ ਹੈ ਦਿੱਤੀ ਜਾ ਸਕਦੀ ਹੈ। ਆਪਾਂ ਬਿਨਾਂ ਉਹਨੂੰ ਪਤਾ ਨਹੀਂ, ਉਹਨੂੰ ਬਿਨਾਂ ਸਮਝਾਏ ਤੋਂ ਜਾਂ ਬਿਨਾਂ ਗੱਲਬਾਤ ਕਰੇ ਤੋਂ ਆਪਾਂ ਚਾਰ ਜਾਣੇ ਜਾਂਦੇ ਆ, ਅਗਲੇ ਘਰੇ ਗਏ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੱਕਿਆ ਤੇ ਆਪਾਂ ਵਾਪਸ ਲਿਆਏ, ਕਿੱਥੇ ਲੈ ਗਏ, ਕੌਣ ਲੈ ਗਿਆ, ਕਿੱਥੇ ਜਮ੍ਹਾਂ ਕਰਾਇਆ, ਕਿਸੇ ਨੂੰ ਨਹੀਂ ਪਤਾ।
ਬਿਲਕੁਲ।
ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ SGPC ਹੁਣ ਸਖਤੀ ਦੇ ਮੂਡ ਦੇ ਵਿੱਚ ਆ।
ਚਲੋ ਠੀਕ ਹੈ ਰਪਾਣਾ ਜੀ, ਹੁਣ ਆਪਾਂ ਇਹੋ ਵੀ ਜ਼ਿਕਰ ਕਰਾਂਗੇ, ਚੰਗਾ ਕਦਮ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਜਿਹੜੇ ਨੇ ਉਹ ਚੱਕ ਰਹੇ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਵੱਡਾ ਜਿਹੜਾ ਕਦਮ ਆ ਚੁੱਕਿਆ ਜਾ ਰਿਹਾ। ਰੁਪਾਣਾ ਜੀ, ਸਭ ਤੋਂ ਪਹਿਲਾਂ ਸੰਗਤਾਂ ਨੂੰ ਜਾਣਕਾਰੀ ਦਿਓ ਵੀ ਇਹ ਜਗ੍ਹਾ ਕਿਹੜੀ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਗੁਰੂ ਸਾਹਿਬਾਨਾਂ ਦਾ ਜਿਹੜਾ ਇਤਿਹਾਸ ਆ, ਉਹ ਕਿਸੇ ਦੇ ਘਰੇ ਜਿਹੜਾ ਖਾਸ ਤੌਰ ਤੇ ਰੱਖਿਆ ਹੋਇਆ, ਕਿਸੇ ਕੋਲ ਸਰੂਪ ਪਿਆ, ਕਿਸੇ ਕੋਲ ਗੁਟਕਾ ਸਾਹਿਬ ਪਿਆ, ਕਈ ਵਾਰ ਜਿਹੜੀ ਆ ਉਹਨਾਂ ਕੋਲ ਜਗ੍ਹਾ ਨਹੀਂ ਹੁੰਦੀ। ਜੇਕਰ ਉਹ ਚਾਹਣ ਉਹ ਕਿਹੜੀ ਜਗ੍ਹਾ ਤੇ ਰੱਖ ਸਕਦੇ ਨੇ, ਇਸ ਤਰੀਕੇ ਨਾਲ ਰੱਖਣ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਮਾਡਰਨ ਯੁੱਗ ਹੈ, ਇਲੈਕਟ੍ਰੋਨਿਕ ਯੁੱਗ ਹੈ, ਇਸ ਤਰੀਕੇ ਨਾਲ ਰੱਖਣ ਕਿ ਉਹਦਾ ਜਿਹੜਾ ਬਿਲਕੁਲ ਸੰਭਾਲ ਕੇ ਰੱਖਿਆ ਜਾਵੇ ਤੇ ਸੰਗਤਾਂ ਵੀ ਦਰਸ਼ਨ ਕਰ ਸਕਣ।
ਦੇਖੋ, ਜਿਹੜੀਆਂ ਕੋਈ ਸੰਸਥਾਵਾਂ ਅਜਿਹੇ ਕੰਮ ਕਰਦੀਆਂ ਨੇ ਤੇ ਵਧੀਆ ਚੰਗੇ ਕਦਮ ਨੇ, ਚੰਗੇ ਉਪਰਾਲੇ ਆ। ਜਿਵੇਂ ਤੁਸੀਂ ਕਿਹਾ ਵੀ ਕਿਸੇ ਦੇ ਘਰ, ਕਈ ਇਲਾਕੇ ਇਦਾਂ ਦੇ ਨੇ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਹੈ ਤੇ ਉਹ ਮਾਰਗ ਦੇ ਉੱਪਰ ਦਸਮ ਪਾਤਸ਼ਾਹ ਦੀਆਂ ਬਹੁਤ ਨਿਸ਼ਾਨੀਆਂ ਕਈ ਆਮ ਲੋਕਾਂ ਦੇ ਘਰ ਪਈਆਂ।
ਬਿਲਕੁਲ ਬਿਲਕੁਲ।
ਕਿਸੇ ਦੇ ਘਰ ਜੋੜਾ ਸਾਹਿਬ ਪਿਆ, ਕਿਸੇ ਦੇ ਘਰ ਮੰਨ ਲਓ ਚੋਲਾ ਸਾਹਿਬ ਜਾਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਕੋਈ ਸ਼੍ਰੀ ਸਾਹਿਬ ਪਿਆ ਜਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦੁਰਲੱਭ ਉਹਨਾਂ ਦੇ ਘਰ ਪਈਆਂ ਨੇ। ਬਹੁਤ ਲੋਕਾਂ ਨੇ ਤਾਂ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ।
ਠੀਕ ਹੈ।
ਬੇਸ਼ੱਕ ਉਹ ਚੀਜ਼ਾਂ ਇੰਨੇ ਸੌ ਸਾਲ ਪੁਰਾਣੀਆਂ ਨੇ ਔਰ ਅੱਜ ਤੁਸੀਂ ਹੱਥ ਲਾਓਗੇ ਤਾਂ ਭੁਰਨ ਲੱਗੀਆਂ, ਪਰ ਫਿਰ ਵੀ ਉਹਨਾਂ ਨੇ ਲੱਖਾਂ ਰੁਪਈਆ ਉਹਦੇ ਉੱਪਰ ਲਾ ਕੇ ਤਾਂ ਉਹਨਾਂ ਦੇ ਮਾਹਿਰਾਂ ਤੋਂ ਉਹ ਚੀਜ਼ਾਂ ਜਿਹੜੀਆਂ ਬੜੀਆਂ ਸਜਾਵਟ ਦੇ ਤਰੀਕੇ ਦੇ ਨਾਲ ਜਾਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਉਹ ਰੱਖੀਆਂ ਹੋਈਆਂ ਨੇ। ਪਰ ਹੁਣ GNI Guru Nanak institute ਉਹਨਾਂ ਨੇ SGPC ਦੀ ਜਿਹੜੇ ਅਗਵਾਈ ਦੇ ਹੇਠ ਇੱਕ ਜਿਹੜਾ ਇੱਥੇ ਗੋਇੰਦਵਾਲ ਸਾਹਿਬ, ਗੁਰਦੁਆਰਾ ਬੌਲੀ ਸਾਹਿਬ, ਗੋਇੰਦਵਾਲ ਸਾਹਿਬ ਤਰਨਤਾਰਨ ਕੋਲ, ਉੱਥੇ ਇੱਕ ਉਹਨਾਂ ਨੇ ਆਪਣਾ ਬੜਾ ਵੱਡਾ ਹਾਲ ਜਿਹੜਾ ਹੈਗਾ ਤਿਆਰ ਕੀਤਾ, ਜਿੱਥੇ ਇਹ ਸਾਰੀਆਂ ਦੁਰਲੱਭ ਚੀਜ਼ਾਂ ਜਿਹੜੀਆਂ ਡਿਜੀਟਲਾਈਜੇਸ਼ਨ ਕੀਤੀਆਂ ਜਾਣਗੀਆਂ, ਨਵੀਂ ਤਕਨੀਕ ਦੇ ਨਾਲ ਹੋਣਗੀਆਂ ਤੇ ਉਸ ਤਕਨੀਕ ਦੇ ਮੁਤਾਬਕ ਤਾਂ ਕਿ ਇੱਕ ਜਿਹੜੀਆਂ ਚੀਜ਼ਾਂ ਨੂੰ ਸੰਭਾਲਿਆ ਜਾ ਸਕੇ, ਉਹਨੂੰ ਸੰਗਤ ਹੈ ਜਿਹੜੀ ਉਹਦੇ ਦਰਸ਼ਨ ਕਰ ਸਕੇ। ਤੇ ਪਰ ਇੱਕ ਹੋਰ ਵੀ ਆ, ਬਹੁਤੇ ਲੋਕ ਉਹਨਾਂ ਚੀਜ਼ਾਂ ਨੂੰ ਦੇਣਾ ਵੀ ਨਹੀਂ ਚਾਹੁੰਦੇ। ਪਰ ਆਪਾਂ ਇੱਕ ਵਾਰ ਇੱਕ ਗੱਲਬਾਤ ਜ਼ਰੂਰ ਸੁਣਾ ਦਿੰਦੇ ਆ ਕਿ ਜਿਹੜੇ ਇਸ ਐਸੋਸੀਏਸ਼ਨ ਦੇ ਜਾਂ ਜਿਹੜੇ ਸੰਸਥਾਵਾਂ ਦੇ ਜਿਨ੍ਹਾਂ ਨੇ ਗੱਲ ਸਾਰੇ
ਆਗੂ ਸਾਹਿਬਾਨ ਬਿਲਕੁਲ GNI ਦੇ ਜਿਹੜੇ ਨੇ ਮੁੱਖ ਸੇਵਾਦਾਰ ਨੇ, ਗਿਆਨ ਸਿੰਘ ਸੰਧੂ ਦੀ ਗੱਲ ਕੀਤੀ ਜਾਵੇ, ਸਰਦਾਰ ਬਹਾਦਰ ਸਿੰਘ ਜੀ ਦੀ ਗੱਲ ਕੀਤੀ ਜਾਵੇ, ਕਿਉਂਕਿ ਇਹ ਸਾਰਾ NRI ਤਬਕਾ ਹੈ ਜਿਹਦੇ ਵਿੱਚ ਖਾਸ ਤੌਰ ਤੇ ਕਾਨਕੇ ਜਿਹੜੇ ਕਿ ਵੱਖ-ਵੱਖ ਜਗ੍ਹਾ ਤੇ ਜਾ ਕੇ ਜਿਹੜੀ ਸੇਵਾ ਨਿਭਾ ਰਹੇ ਨੇ, ਤਾਂ ਉਹਨਾਂ ਨੇ ਜਿਹੜਾ ਖਾਸ ਤੌਰ ਤੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, Chardikla Time TV ਦੇ ਨਾਲ ਗੱਲਬਾਤ ਕੀਤੀ ਹੈ ਤੇ ਸੰਗਤਾਂ ਨੂੰ ਵੀ ਅਪੀਲ ਕੀਤੀ ਹੈ।
ਲਖਵਿੰਦਰ ਸਿੰਘ
ਕੀ ਕੁਝ ਕਿਹਾ ਉਹ ਅਸੀਂ ਥੋੜਾ ਥੋੜਾ ਕਲਿੱਪ ਜਿਹੜਾ ਸੰਗਤਾਂ ਦੇ ਨਾਲ ਸਾਂਝਾ ਕਰਦੇ ਹਾਂ।
ਗੁਰੂ ਸਾਹਿਬ ਜੀ ਦੀ ਅਪਾਰ ਰਹਿਮਤ ਤੇ ਬਖਸ਼ਿਸ਼ ਨਾਲ ਅੱਜ ਆਪਾਂ ਇਸ ਪਵਿੱਤਰ ਧਰਤੀ ਤੇ ਇੱਕ ਇਤਿਹਾਸਕ ਕਾਰਜ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। 1984 ਦੇ ਦਰਦਨਾਕ ਸਾਕੇ ਤੋਂ ਆਪਾਂ ਬਹੁਤ ਕੁਝ ਸਿੱਖਿਆ। ਪੁਰਾਤਨ ਗੁਰਬਾਣੀ ਸਰੂਪ, ਪੋਥੀਆਂ, ਹੁਕਮਨਾਮੇ ਅਤੇ ਇਤਿਹਾਸਕ ਲਿਖਤਾਂ ਨੂੰ ਸੰਭਾਲਣਾ ਕਿੰਨਾ ਜ਼ਰੂਰੀ ਹੈ। ਭਾਵੇਂ ਕਿ ਇਸ ਪਰਥਾਏ ਵੱਖਰੇ ਵੱਖਰੇ ਲੈਵਲ ਤੇ ਅਨੇਕਾਂ ਕਾਰਜ ਚੱਲ ਰਹੇ ਹਨ, ਪਰ ਗੋਇੰਦਵਾਲ ਸਾਹਿਬ ਦੀ ਸੇਵਾ Guru Nanak Institute of Global Studies, ਜਿਹਨੂੰ ਅਸੀਂ ਸ਼ਾਰਟ ਫਾਰਮ ਵਿੱਚ GNI ਕਹਿੰਦੇ, ਦੇ ਹਿੱਸੇ ਆਈ ਹੈ। ਆਪਾਂ ਇਸ ਨੂੰ ਡਿਜੀਟਲ ਰੂਪ ਵਿੱਚ ਸੰਭਾਲਾਂਗੇ। ਇਹ ਕੰਮ ਸਿਰਫ ਤਕਨੀਕੀ ਹੀ ਨਹੀਂ, ਸਗੋਂ ਇਤਿਹਾਸਕ ਅਤੇ ਰੂਹਾਨੀ ਜ਼ਿੰਮੇਵਾਰੀ ਵੀ ਹੈ। ਡਿਜੀਟਲ ਸੈਂਟਰ ਦੀ ਸਥਾਪਨਾ ਦਾ ਇਹ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਨੁਮਤੀ ਤੋਂ ਬਿਨਾਂ ਹੋਣਾ ਸੰਭਵ ਨਹੀਂ ਸੀ। GNI ਦੇ ਬੋਰਡ, ਸਟਾਫ, ਵਿਦਿਆਰਥੀ ਅਤੇ 230 ਤੋਂ ਵੱਧ ਸਹਿਯੋਗੀ ਪ੍ਰੋਫੈਸਰ, ਖੋਜਾਰਥੀ ਤੇ ਪ੍ਰੋਫੈਸ਼ਨਲ ਭੈਣਾਂ ਤੇ ਭਰਾਵਾਂ ਵੱਲੋਂ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ, ਅਤੇ ਸ਼੍ਰੋਮਣੀ ਕਮੇਟੀ ਦੀ ਪੂਰੀ ਕਾਰਜਕਾਰੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਨਿਮਾਣੇ ਯਤਨ ਨੂੰ ਆਪਣੀ ਅਧਿਕਾਰਤ ਮਨਜ਼ੂਰੀ ਅਤੇ ਆਤਮਿਕ ਹੌਸਲਾ ਦਿੱਤਾ। ਇਸ ਕਾਰਜ ਨੂੰ ਅੱਗੇ ਵਧਾਉਣ ਵਿੱਚ ਸਰਦਾਰ ਲਖਵਿੰਦਰ ਸਿੰਘ ਕਾਨੇਕੇ ਅਤੇ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਸਮੂਹ ਸੇਵਾਦਾਰਾਂ ਦੀ ਭੂਮਿਕਾ ਵੀ ਬਹੁਤ ਪ੍ਰਮੁੱਖ ਰਹੀ ਹੈ। ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਇਹ ਫਾਊਂਡੇਸ਼ਨ ਦੀਵਾਨ ਟੋਡਰਮਲ ਜਹਾਜ਼ੀ ਹਵੇਲੀ ਦੀ ਵਿਰਾਸਤ ਨੂੰ ਸੰਭਾਲਣ ਦੇ ਨਾਲ-ਨਾਲ ਹੋਰ ਬਹੁਤ ਸੇਵਾਵਾਂ ਦੀ ਅਗਵਾਈ ਵੀ ਕਰ ਰਹੀ ਹੈ। ਮੇਰੇ ਛੋਟੇ ਵੀਰ ਟ੍ਰੇਸੀ ਕੈਲੀਫੋਰਨੀਆ ਨਿਵਾਸੀ ਸਰਦਾਰ ਸਤਨਾਮ ਸਿੰਘ ਜੀ, ਸਰਦਾਰ ਕਰਨੈਲ ਸਿੰਘ ਅਤੇ ਸਮੂਹ ਸੰਧੂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਸ ਇਮਾਰਤ ਦੀ ਪੂਰੀ ਲਾਗਤ ਦੀ ਸੇਵਾ ਕੀਤੀ ਹੈ। ਆਪ ਜੀ ਦੀ ਇਹ ਸੇਵਾ ਅਨੇਕਾਂ ਪੀੜ੍ਹੀਆਂ ਲਈ ਇੱਕ ਅਸ਼ੀਰਵਾਦ ਸਾਬਤ ਹੋਵੇਗੀ। ਮਹਾਰਾਣੀ ਪ੍ਰੀਤੀ ਸਿੰਘ ਨਾਭਾ ਅਤੇ ਸਰਦਾਰ ਬਹਾਦਰ ਸਿੰਘ ਸੇਲਮ, ਓਰੇਗਨ, ਅਮਰੀਕਾ, ਸਾਡੀ ਫਾਊਂਡੇਸ਼ਨ ਦੇ ਅਣਥੱਕ ਸੇਵਾਦਾਰਾਂ ਦੇ ਨਾਲ-ਨਾਲ ਇਸ ਉਦਘਾਟਨੀ ਸਮਾਗਮ ਵਿੱਚ GNI ਦੇ ਸਹਿਯੋਗੀ ਪ੍ਰੋਫੈਸਰ ਡਾਕਟਰ ਗੁਰਮੇਲ ਸਿੰਘ ਜੀ, ਡਾਕਟਰ ਪਰਮਜੀਤ ਕੌਰ ਅਤੇ ਹੋਰ ਬਹੁਤ ਖੋਜਾਰਥੀ ਅਤੇ ਮੇਰੇ ਪਿੰਡ ਪਰਿਵਾਰ ਦੇ ਵਿੱਚੋਂ ਸਰਦਾਰ ਗੁਰਵਿੰਦਰ ਸਿੰਘ ਸੰਧੂ, ਜਸਵੀਰ ਸਿੰਘ ਸਹੋਤਾ ਅਤੇ ਗਿਆਨੀ ਪਰਮਿੰਦਰ ਸਿੰਘ ਜੀ ਵੀ ਸ਼ਾਮਲ ਹਨ। ਆਪ ਸਭ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਜੀਓ। ਇਸ ਪ੍ਰੋਜੈਕਟ ਦੇ ਚੀਫ ਇੰਜੀਨੀਅਰ ਰਵੀ ਸਿੰਘ ਅਤੇ ਸਮੂਹ ਕਰਮਚਾਰੀਆਂ ਦਾ ਵੀ ਤਹਿ ਦਿਲੋਂ ਧੰਨਵਾਦ। ਹੁਣ ਮੈਂ Guru Nanak Institute of Global Study ਬਾਰੇ ਕੁਝ ਸ਼ਬਦ ਆਪ ਜੀ ਨਾਲ ਸਾਂਝੇ ਕਰਨੇ ਚਾਹੁੰਦਾ ਹਾਂ। GNI Canada ਵਿੱਚ ਸਥਾਪਿਤ ਗੈਰ ਮੁਨਾਫਾ ਪੋਸਟ ਸੈਕੰਡਰੀ ਭਾਵ ਯੂਨੀਵਰਸਿਟੀ ਲੈਵਲ ਦੇ ਵਿਦਿਅਕ ਅਤੇ ਖੋਜ ਅਦਾਰਾ ਹੈ। ਸਾਡਾ ਉਦੇਸ਼ ਸਿੱਖ ਗਿਆਨ ਪ੍ਰਣਾਲੀ ਨੂੰ ਵਿਸ਼ਵ ਪੱਧਰ ਤੇ ਪਹੁੰਚਾਉਣਾ ਅਤੇ ਸੁਰੱਖਿਅਤ ਕਰਨਾ ਹੈ। ਪਿਛਲੇ ਤਕਰੀਬਨ 4 ਸਾਲਾਂ ਤੋਂ ਅਸੀਂ ਯੂਨੀਵਰਸਿਟੀ ਕੋਰਸਾਂ ਦੇ ਡਿਪਲੋਮਾ ਕੋਰਸ ਕਰਵਾ ਰਹੇ ਹਾਂ, ਜਿਨ੍ਹਾਂ ਵਿੱਚ cyber security, IT network management, business administration, operation, supply chain management, Sikh study ਤੇ ਗੁਰਮਤਿ ਸੰਗੀਤ ਵੀ ਸ਼ਾਮਲ ਹਨ। ਸਾਡੇ ਸਾਰੇ ਪ੍ਰੋਫੈਸਰ PhD degree ਪ੍ਰਾਪਤ ਹਨ। ਦੁਨੀਆ ਭਰ ਚੋਂ ਵਿਦਿਆਰਥੀ ਸਾਡੇ ਕੋਲ ਪੜ੍ਹ ਰਹੇ ਨੇ। ਯੂਨੀਵਰਸਿਟੀ ਦੀਆਂ 4 ਡਿਗਰੀਆਂ ਦੀ ਵੀ ਤਿਆਰੀ ਚੱਲ ਰਹੀ ਹੈ। ਉੱਚ ਤਾਲੀਮ ਦੇ ਨਾਲ ਨਾਲ ਨਵੀਨ ਖੋਜ ਵੀ ਸਾਡਾ ਬਹੁਤ ਵੱਡਾ ਹਿੱਸਾ ਹੈ। ਕਈ ਪ੍ਰੋਜੈਕਟ ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਗੁਰਬਾਣੀ ਅਰਥ ਮਿਲਾਨ ਪ੍ਰੋਜੈਕਟ ਕਈ ਵਰ੍ਹੇ ਚੱਲਣ ਵਾਲਾ ਪ੍ਰੋਜੈਕਟ ਹੈ, ਜਿਸ ਵਿੱਚ 33 ਖੋਜਾਰਥੀਆਂ ਨੇ ਪ੍ਰੋਫੈਸਰ ਗੁਰਮੇਲ ਸਿੰਘ ਜੀ ਦੀ ਨਿਗਰਾਨੀ ਹੇਠ ਤਕਰੀਬਨ 2.75 ਸਾਲ ਕੰਮ ਕਰਨ ਬਾਅਦ ਪਹਿਲਾ ਭਾਗ ਸੰਪੂਰਨ ਕੀਤਾ ਹੈ।
ਅਤੇ ਇਸ ਸਮੇਂ ਡਿਜੀਟਾਈਜੇਸ਼ਨ ਦਾ ਕੰਮ ਚਾਲੂ ਹੈ। ਦੂਸਰਾ ਭਾਗ ਸ਼ੁਰੂ ਹੋ ਚੁੱਕਾ ਹੈ, ਜਿਸ ਵਿੱਚ ਗੁਰਬਾਣੀ ਵਿਚਲੇ ਪ੍ਰਤੀਰੂਪਾਂ ਦਾ ਸੰਦਰਭ ਕੋਸ਼, ਉਹ ਸ਼ਬਦ ਭਾਵ ਜਿਨ੍ਹਾਂ ਨੂੰ ਆਮ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਚੋਂ ਗਵਾ ਚੁੱਕੇ ਹਾਂ ਜਾਂ ਬੱਚੇ ਸਮਝਣ ਤੋਂ ਅਸਮਰਥ ਹਨ, ਨੂੰ ਪੂਰੇ ਇਤਿਹਾਸਕ ਵੇਰਵੇ ਦੇ ਕੇ ਇੰਟਰਨੈਟ ਤੇ ਗੁਰਬਾਣੀ ਵਿੱਚ ਐਮਬੈਡ ਕੀਤਾ ਜਾਏਗਾ, ਤਾਂ ਜੋ ਹਜ਼ਾਰਾਂ ਸਾਲਾਂ ਬਾਅਦ ਵੀ ਪੜ੍ਹਨ ਅਤੇ ਸਮਝਣ ਵਿੱਚ ਸੌਖ ਆ ਸਕੇ। ਤੀਸਰਾ ਪੜਾਅ ਸਾਡਾ ਵੀਡੀਓ ਐਮਬੈਡ ਕਰਨ ਦਾ ਹੋਵੇਗਾ। ਖੋਜ ਖੇਤਰ ਵਿੱਚ ਹਰ ਸਾਲ ਅਸੀਂ ਅੰਤਰਰਾਸ਼ਟਰੀ ਰਿਸਰਚ ਸੰਮੇਲਨ ਵੀ ਕਰਾਉਂਦੇ ਹਾਂ, ਜਿਸ ਵਿੱਚ ਦੁਨੀਆ ਭਰ ਦੇ ਖੋਜ ਸਕਾਲਰ ਆਪਣੀ ਨਵੀਨ ਖੋਜ ਦੀ ਸਾਂਝ ਪਾਉਂਦੇ ਹਨ। ਅੱਜ ਦੇ ਇਸ ਮੌਕੇ ਤੇ ਆਪ ਸਭ ਦਾ ਨਿੱਘਾ ਸਵਾਗਤ ਅਤੇ ਢੇਰ ਸਾਰੀਆਂ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਮਝਦੇ ਹਾਂ ਵੀ ਜਿਹੜਾ ਇਹ ਕੇਂਦਰ ਹੋਏਗਾ, ਆਧੁਨਿਕ ਤਕਨੀਕ ਦੇ ਨਾਲ ਪੰਜਾਬੀ ਯੂਨੀਵਰਸਿਟੀ ਦੀ ਟੀਮ, ਸਰਦਾਰ ਗਿਆਨ ਸਿੰਘ ਜੀ ਸੰਧੂ ਕੈਨੇਡਾ, ਉਹਦੀ ਅਗਵਾਈ ਦੇ ਵਿੱਚ ਕੰਮ ਕਰੇਗੀ। ਫਾਊਂਡੇਸ਼ਨ ਵੱਲੋਂ ਸਿਰਫ ਇਹਦੀ ਬਿਲਡਿੰਗ ਨੂੰ ਤਿਆਰ ਕੀਤਾ ਗਿਆ। ਫਾਊਂਡੇਸ਼ਨ ਇਹਦੇ ਵਿੱਚ ਜੋ ਮਸ਼ੀਨਰੀ ਵਗੈਰਾ ਹੋਏਗੀ, ਜੋ ਵੀ ਕੋਈ ਲੋੜੀਂਦੀਆਂ ਚੀਜ਼ਾਂ ਹੋਣਗੀਆਂ, ਉਹ ਹਮੇਸ਼ਾ ਮੁਹੱਈਆ ਕਰਾਉਂਦੀ ਰਹੇਗੀ। ਤੇ ਬਾਕੀ ਜੇ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਡਿਜੀਟਲ ਕਰਾਉਣਾ ਹੋਵੇ ਜਾਂ ਕਿਸੇ ਨੇ ਪੋਥੀਆਂ ਆਪਣੇ ਘਰ ਪਈਆਂ ਨੇ, ਸਾਂਭ ਕੇ ਵੀ ਰੱਖਣੀਆਂ ਹੋਣ, ਉਹਨਾਂ ਨੂੰ ਡਿਜੀਟਲ ਕਰਾਉਣਾ ਹੋਵੇ, ਉਹ ਵੀ ਇੱਥੇ ਪ੍ਰੋਫੈਸਰ ਗੁਰਮੇਲ ਸਿੰਘ ਆ, ਹੈੱਡ ਨੇ, ਉਹ ਇਹਨਾਂ ਨੂੰ ਆ ਕੇ ਮਿਲ ਸਕਦਾ, ਆਪਣਾ ਡਿਜੀਟਲ ਕਰਵਾ ਕੇ ਘਰੇ ਵੀ ਲਿਆ ਸਕਦਾ। ਤੇ ਇਹ ਸੇਵਾ ਸਾਰਿਆਂ ਲਈ ਹੈ, ਸਮੂਹ ਹੈ, ਖੁੱਲ੍ਹੀ ਹੈ ਤੇ ਕੋਈ ਮਤਲਬ ਇਹ ਨਹੀਂ ਵੀ ਇਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਸੁਨੇਹਾ ਹੈਗਾ ਵੀ ਕੋਈ ਵੀ ਸੱਜਣ ਇੱਥੇ ਆ ਸਕਦਾ ਹੈ।
ਸੰਗਤਾਂ ਨੂੰ ਦਰਸ਼ਨ ਕਰਾਉਣ ਲਈ, ਕਿਉਂਕਿ ਕਈ ਵਾਰ ਹੁੰਦਾ ਨਾ, ਮੈਂ ਵੀ ਬਹੁਤ ਇੰਟਰਵਿਊ ਕਰੀਆਂ, ਕਈਆਂ ਲੋਕਾਂ ਕੋਲ ਬਹੁਤ ਖਜ਼ਾਨਾ ਪਿਆ, ਕਈ ਵਾਰ ਐਂ ਹੁੰਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਦੇਤਾ ਵੀ ਸੰਗਤਾਂ ਦਰਸ਼ਨ ਨਹੀਂ ਕਰ ਸਕਦੀਆਂ, ਕਿ ਉਹਨਾਂ ਵਾਸਤੇ ਦਰਸ਼ਨ ਕਰਨ ਵਾਸਤੇ ਕੋਈ ਸਪੈਸ਼ਲ ਜਿਹੜਾ ਪ੍ਰੋਗਰਾਮ ਲਿਖਿਆ ਜਾਊਗਾ ਵੀ ਕਿਵੇਂ ਦਰਸ਼ਨ ਕਰ ਸਕਣਗੀਆਂ ਸੰਗਤਾਂ?
ਨਹੀਂ, ਜਿਹੜੇ ਕਿ ਬਹੁਤ ਪੁਰਾਤਨ ਗ੍ਰੰਥ ਹੈਗੇ ਆ, ਚਾਹੇ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਚਾਹੇ ਹੋਰ ਪੋਥੀਆਂ ਹੈਗੀਆਂ ਨੇ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਇੱਥੇ ਕੁਛ ਨੂੰ ਸੰਭਾਲ ਕੇ ਵੀ ਰੱਖਾਂਗੇ ਜਿਹੜੀਆਂ ਸਾਂਭਣ ਯੋਗ ਨੇ। ਜਿਹੜੀਆਂ ਸਾਂਭਣ ਯੋਗ ਨਹੀਂ ਹੋਣਗੀਆਂ, ਉਹਨਾਂ ਨੂੰ ਡਿਜੀਟਲ ਕਰਕੇ ਉਹਨਾਂ ਦਾ ਸੰਸਕਾਰ ਹੈ ਜਿਹੜਾ, ਉਹ ਜਿਵੇਂ ਪਹਿਲਾਂ ਕੀਤਾ ਜਾ ਰਿਹਾ ਹੈ, ਉਸ ਤਰ੍ਹਾਂ ਕੀਤਾ ਜਾਊਗਾ। ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਵੀ ਪਰਿਵਾਰ ਦਾ ਸੱਜਣ ਕੋਈ ਡਿਜੀਟਲ ਕਰਵਾਉਣਾ ਚਾਹੁੰਦਾ ਹੈ, ਆਪਣੇ ਇਤਿਹਾਸ ਨੂੰ ਸਾਂਭਣਾ ਚਾਹੁੰਦਾ ਹੈ, ਉਹ ਜ਼ਰੂਰ ਇੱਥੇ ਆ ਕੇ ਆਪਣਾ ਕਾਰਜ ਕਰਵਾ ਸਕਦਾ।
ਇਹ ਸੇਵਾਵਾਂ ਕੈਨੇਡਾ ਦੀ ਧਰਤੀ ਤੇ ਬੜੇ ਲੰਮੇ ਸਮੇਂ ਤੋਂ ਨਿਭਾਈਆਂ ਜਾ ਰਹੀਆਂ। ਤਾਂ ਜਿਹਦੇ ਵਿੱਚ ਉੱਥੇ ਕੈਲਗਰੀ ਦੇ ਵਿੱਚ ਲੈਬ ਬਣਾਈ ਹੋਈ ਹੈ ਜੀ, ਕਰੀਬ 5000 ਸਕੁਅਰ ਫੁੱਟ ਬਿਲਡਿੰਗ ਦੇ ਅੰਦਰ, ਜਿਹਦੇ ਤੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕੇ ਜਾਂ ਪੋਥੀਆਂ ਜਾਂ ਸੈਂਚੀਆਂ ਜਿੰਨੀਆਂ ਵੀ ਆਉਂਦੀਆਂ ਨੇ, ਉਹਨਾਂ ਨੂੰ ਰਿਪੇਅਰ ਜਿਹੜੀ, ਜਦੋਂ ਅੰਗ ਜਿਹੜੇ ਹੈਗੇ ਆ ਸਮੇਂ ਦੇ ਨਾਲ ਉਹ ਫਟ ਜਾਂਦੇ ਨੇ, ਤਾਂ ਉਹਨਾਂ ਨੂੰ ਰਿਪੇਅਰ ਕੀਤਾ ਜਾਂਦਾ, ਉਹਨਾਂ ਨੂੰ ਰੀਸਟੋਰ ਕੀਤਾ ਜਾਂਦਾ, ਉਹਨਾਂ ਨੂੰ ਫਿਰ ਡਿਜੀਟਲ ਵੀ ਕੀਤਾ ਜਾਂਦਾ। ਸੋ ਉਹੀ ਚੀਜ਼ ਜਿਹੜੀ ਹੈਗੀ ਅਸੀਂ ਚਾਹੁੰਦੇ ਆ ਵੀ ਇਸ ਧਰਤੀ ਤੇ ਵੀ ਕਿਉਂ ਨਾ ਲਿਆਂਦੀ ਜਾਵੇ, ਕਿਉਂਕਿ ਕਿੰਨਾ ਸਾਡਾ ਇਤਿਹਾਸ ਜਿਹੜਾ ਸੀਗਾ ਉਹ ਆਲਰੇਡੀ ਲੁਪਤ ਹੋ ਚੁੱਕਿਆ। ਤਾਂ ਉਸ ਚੀਜ਼ ਨੂੰ ਅਸੀਂ ਚਾਹੁੰਦੇ ਆ ਵੀ ਹਿੰਦੁਸਤਾਨ ਦੇ ਵਿੱਚ ਤਾਂ ਚਲੋ ਸਾਡੇ ਕੋਲ ਉੱਥੇ ਤਾਂ ਫਿਰ ਵੀ ਲਿਮਟਿਡ ਹੈ, ਇੱਥੇ ਤਾਂ ਬਹੁਤ ਜ਼ਿਆਦਾ ਹੈ। ਸੋ ਸਾਡੇ ਮਨ 'ਚ ਆਇਆ ਵੀ ਕਿਉਂ ਨਾ ਇਹ ਪਹਿਲਾਂ ਇੱਥੋਂ ਇਹ ਸਿਸਟਮ ਸ਼ੁਰੂ ਕੀਤਾ ਜਾਵੇ। ਇਹ ਇੱਕ ਬੜੀ ਲਾਰਜ ਪੱਧਰ ਤੇ ਨਹੀਂ ਹੈ, ਪਰ ਹਾਂ ਸ਼ੁਰੂਆਤ ਹੈ ਜੀ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜੋ ਪਹਿਲਾਂ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਉਂਦੇ ਨੇ, ਉਹਨਾਂ ਨੂੰ ਜਿਵੇਂ ਵੀ ਹੈਗਾ ਆ ਪੋਥੀਆਂ ਨੂੰ ਜਿਹੜੀਆਂ ਅਗਨ ਭੇਟ ਕਰਨ ਵਾਲੀਆਂ ਉਹਨਾਂ ਅਗਨ ਭੇਟ ਕਰਤਾ ਜਾਂਦਾ, ਪਰ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਸੰਭਾਲਿਆ ਜਾਵੇ। ਅਗਨ ਭੇਟ ਉਹੀ ਕੀਤੀ ਜਾਵੇ ਜਦ ਲੱਗਦਾ ਵੀ ਇਹਦੇ 'ਚ ਹੁਣ ਸਾਨੂੰ ਕੁਝ ਇਹਦਾ ਨਹੀਂ ਕਰ ਸਕਦੇ ਇਹਨੂੰ, ਤਾਂ ਉਹ ਚੀਜ਼ ਨੂੰ ਸਾਡਾ ਸੰਭਾਲਣ ਦਾ ਮਨ ਬਣਿਆ। ਇਹ GNI ਸਾਡੇ ਸਰਦਾਰ ਗਿਆਨ ਸਿੰਘ ਜੀ ਸੰਧੂ ਕੈਨੇਡਾ ਤੋਂ, ਉਹਨਾਂ ਨੇ ਪੂਰਾ ਆਪਣਾ ਉਹਨਾਂ ਦਾ ਇਹ ਸਾਰਾ ਉਹੀ ਸਿਸਟਮ ਨੂੰ ਕਰ ਰਹੇ ਨੇ ਤੇ ਉਹੀ ਚਲਾ ਵੀ ਰਹੇ ਨੇ। ਤਾਂ ਸਾਡੀ ਤਾਂ ਸੇਵਾ ਨਾਲ ਉਹਨਾਂ ਨੇ ਲਾਈ ਹੈ ਡਿਊਟੀ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਡਿਊਟੀ ਨਿਭਾਓ। ਤਾਂ ਇਮਾਰਤਾਂ ਤਿਆਰ ਕੀਤੀਆਂ ਗਈਆਂ। ਹੁਣ ਜਲਦੀ ਹੀ ਇੱਥੇ ਪ੍ਰੋਫੈਸਰਸ ਜਿਹੜੇ ਨੇ ਵੱਖ-ਵੱਖ ਯੂਨੀਵਰਸਿਟੀਆਂ ਤੋਂ ਆ ਕੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਉਹਨੂੰ ਜਿਹੜਾ ਰੀਡ ਕਰਨਗੇ, ਪੜ੍ਹਨਗੇ, ਪੜ੍ਹ ਕੇ ਉਹਨਾਂ ਨੂੰ ਜਿਹੜਾ ਹੈਗਾ ਸਿਸਟਮ ਦੇ ਵਿੱਚ ਪਾਇਆ ਜਾਊਗਾ। ਹੋਰ ਮੈਂ ਆਪ ਜੀ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ, ਜਿੱਦਾਂ ਕਿ ਜਿਸ ਤਰ੍ਹਾਂ ਕਿ ਕੈਨੇਡਾ ਦੇ ਵਿੱਚ ਇਹ ਲੈਬ ਚੱਲ ਰਹੀਆਂ ਨੇ, ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਇਹ ਸਾਡਾ ਸੈਂਟਰ ਕੇਂਦਰ ਹੈ ਜੀ ਉੱਥੇ, ਤਾਂ ਅਸੀਂ ਚਾਹੁੰਦੇ ਹਾਂ ਵੀ ਉੱਥੇ ਹੀ ਜਿਹੜਾ ਕਾਰਜ ਕੀਤਾ ਜਾਵੇ ਵੱਡੇ ਪੱਧਰ ਤੇ।
ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ?
ਹਾਂਜੀ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੁਆਰਾ ਹੀ ਉਹ ਹੋਏਗਾ, ਪਰ ਉਹਦੀ ਜਿਹੜੀ ਹੈਗੀ ਆ ਸੰਸਥਾ ਜਿਹੜੀ ਹੈਗੀ ਆ ਉਹ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਨੂੰ ਅੱਗੇ ਲੀਡ ਲੈ ਕੇ ਉਹਨਾਂ ਦੇ ਨਾਲ ਰਲ ਕੇ ਤਾਂ ਉਹਨਾਂ ਨੂੰ ਕੀਤਾ ਜਾਵੇ। ਉਹਨਾਂ ਨੂੰ ਬੇਨਤੀ ਕੀਤੀ ਹੈ ਜਾਂ ਸਾਨੂੰ ਜਗ੍ਹਾ ਦੇ ਦਿਓ, ਤਾਂ ਅਗਰ ਜਿੰਨੀ ਵੀ ਜਲਦੀ ਜਗ੍ਹਾ ਮਿਲ ਜੂਗੀ ਅਸੀਂ ਉਹ ਆਪਣੇ ਪੱਧਰ ਤੇ ਉੱਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਤੋਂ ਜਲਦੀ ਜਿਹੜੀ ਹੈ ਲੈਬ ਉੱਥੇ ਤਿਆਰ ਕੀਤੀਆਂ ਜਾਣ।
ਦੇਖੋ, ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਦੇ ਦਿੱਤੀ ਹੈ ਔਰ ਇੱਕ ਵੱਡੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਕੁਝ ਲੋਕ, ਜਿਵੇਂ ਪਹਿਲਾਂ ਕਿਹਾ, ਉਹ ਇਸ ਕਰਕੇ SGPC ਜਾਂ ਕਿਸੇ ਸੰਸਥਾ ਨੂੰ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਨੇ ਵੀ ਜਦੋਂ ਅਸੀਂ SGPC ਨੂੰ ਦੇਤਾ ਤਾਂ ਫਿਰ ਲੋਕ ਕਹਿਣਗੇ SGPC ਦਾ, ਸਾਡਾ ਨਾਮ ਕਿੱਥੇ ਹੋਇਆ।
ਹਾਂ ਬਿਲਕੁਲ,
ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵਿਅਕਤੀ ਦੇਗਾ, ਜਿਹਦੇ ਘਰ ਪਿਆ, ਉਹਦਾ ਨਾਮ ਵੀ ਸਪੈਸ਼ਲ ਉੱਥੇ ਲਿਖਿਆ ਜਾਏਗਾ, ਠੀਕ ਹੈ, ਉੱਥੇ ਲਿਆ ਜਾਏਗਾ ਕਿ ਫਲਾਂ ਦੇ ਸਿੰਘ ਦੇ ਘਰ ਪਿਆ ਸੀ, ਉੱਥੋਂ ਲਿਆ, ਉਹਨਾਂ ਨੇ ਇੰਨੇ ਸੌ ਸਾਲ ਇਹਦੀ ਸੇਵਾ ਕੀਤੀ ਹੈ ਤੇ ਹੁਣ ਇਹ ਜਿਹੜੀ ਦੁਰਲੱਭ ਚੀਜ਼ ਹੈ ਇੱਥੇ ਜਿਹੜੀ ਜਮ੍ਹਾਂ ਕਰਾਈ ਹੈ।
ਬਿਲਕੁਲ ਜਾਏਗਾ, ਬਿਲਕੁਲ ਬਿਲਕੁਲ। ਹੂੰ
ਔਰ ਦੂਜੀ ਗੱਲ, ਜਿਹੜਾ ਅੱਜ ਦਫ਼ਤਰ ਜਾਂ ਜਿਹੜਾ ਵੀ ਅੱਜ ਇੱਥੇ ਉਦਘਾਟਨ ਕੀਤਾ ਹੈ SGPC ਦੇ ਪ੍ਰਧਾਨ ਨੇ, ਜਿੰਨੀ ਦੇਰ ਸੇਵਾ ਚੱਲੇਗੀ ਉਨੀ ਦੇਰ GNI ਦੇ ਕੋਲ ਰਹੇਗਾ।
ਹੂੰ ਹੂੰ
ਔਰ ਉਸ ਤੋਂ ਬਾਅਦ ਇਹਨੇ ਕਿਹਾ ਕਿ ਸਾਰਾ ਉਸ ਤੋਂ ਬਾਅਦ ਇੱਕ ਗੁਰਦੁਆਰਾ ਸਾਹਿਬ ਜੋ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਹੈਗਾ ਗੋਇੰਦਵਾਲ ਵਿਖੇ, ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ SGPC ਦੇ। ਉਸ ਤੋਂ ਬਾਅਦ ਸਾਰੀ ਦੇਖ ਰੇਖ SGPC ਕਰੇਗੀ।
ਹੂੰ ਜੀ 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 ਕਰੇਗੀ।
ਤਾਂ ਇਸ ਕਰਕੇ ਉਹਨਾਂ ਨੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਨ੍ਹਾਂ ਦੇ ਘਰ ਇਹ ਦੁਰਲੱਭ ਵਸਤਾਂ ਪਈਆਂ ਨੇ ਤੇ ਕਈ ਲੋਕਾਂ ਨੂੰ ਪਤਾ ਵੀ ਨਹੀਂ ਕਿ ਉੱਥੇ ਆਹ ਚੀਜ਼ ਪਈ ਹੈ, ਠੀਕ ਹੈ, ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਸ੍ਰੀ ਸਾਹਿਬ ਪਿਆ ਕਿੱਥੇ ਹੈ।
ਹੂੰ ਹਾਂ ਬਿਲਕੁਲ।
ਠੀਕ,
ਇੱਕ ਰਵਾਨਾ ਜੀ ਹੋਰ ਵੀ ਹੈ ਤੁਹਾਡੇ ਨਾਲ ਜੇ ਇੱਕ ਗੱਲ ਕੀਤੀ ਜਾਵੇ, ਕਿਉਂਕਿ ਇਹ ਬੜਾ ਵੱਡਾ ਜਿਹੜਾ ਇਤਿਹਾਸਿਕ ਸਥਾਨ ਹੈ, ਤਾਂ ਜੇਕਰ ਇੱਥੇ ਸਾਰੀ ਚੀਜ਼ਾਂ ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਨ੍ਹਾਂ ਦੇ ਕੋਲ ਪੁਰਾਤਨ ਜਿਹੜਾ ਇਤਿਹਾਸ ਦੇ ਮੁਤਾਬਿਕ ਕਿਸੇ ਕੋਲ ਗੁਰੂ ਗ੍ਰੰਥ ਸਾਹਿਬ ਸਰੂਪ ਪਿਆ ਜਾਂ ਗੁਟਕਾ ਸਾਹਿਬ ਪਿਆ, ਜਿਵੇਂ ਤੁਸੀਂ ਜੋੜਾ ਸਾਹਿਬ ਦੱਸਿਆ, ਜੇ ਇੱਕ ਥਾਂ ਤੇ ਪਈ ਹੋਵੇਗੀ ਚੀਜ਼ ਜਾਂ ਇੱਕ ਥਾਂ ਤੇ ਸੰਗਤਾਂ ਵੀ ਜਦ ਦਰਸ਼ਨ ਕਰ ਸਕਣਗੀਆਂ, ਤਾਂ ਮੈਨੂੰ ਲੱਗਦਾ ਵੀ ਚੰਗਾ ਕਦਮ ਹੋਵੇਗਾ, ਕਿਉਂਕਿ ਥਾਂ ਥਾਂ ਤੇ ਜਾਣਾ ਵੀ ਸੰਗਤਾਂ ਨੂੰ ਬੜਾ ਔਖਾ ਹੈ।
ਦੇਖੋ, ਜਿਹੜੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਜਾਂ ਸ਼ਸਤਰ ਹੈ, ਉਹ ਤਾਂ ਆਪਾਂ ਦੇਖਿਆ ਕਿ ਆਮ ਕਈ ਗੁਰਦੁਆਰਾ ਸਾਹਿਬ ਚ ਪਏ ਆ, ਦਰਸ਼ਨ ਵੀ ਕਰਾਏ ਜਾਂਦੇ ਆ, ਚਾਹੇ ਉਹਦੇ ਸ੍ਰੀ ਅਨੰਦਪੁਰ ਸਾਹਿਬ ਵੀ ਪਿਆ, ਕੋਈ ਪੌਂਟਾ ਸਾਹਿਬ ਵੀ ਪਏ ਆ, ਹੋਰ ਵੱਖ-ਵੱਖ ਇਲਾਕਿਆਂ ਦੇ ਵਿੱਚ, ਚਾਹੇ ਉਹਦੇ ਤੋਂ ਆਪਾਂ ਦਮਦਮਾ ਸਾਹਿਬ ਪਏ ਆ, ਮਤਲਬ ਕਈ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਆ ਵੱਡੇ ਇਤਿਹਾਸਕ ਸਥਾਨ ਆ, ਉੱਥੇ ਨਿਸ਼ਾਨੀਆਂ ਪਈਆਂ ਨੇ। ਪਰ ਜਿਹੜੇ ਇਹ ਆ, ਇੱਥੇ ਤਾਂ ਇਸ ਕਰਕੇ ਖੋਲਿਆ ਗਿਆ ਕਿ ਜਿਹੜੀਆਂ ਦੁਰਲੱਭ ਵਸਤਾਂ ਲੋਕਾਂ ਦੇ ਘਰ ਪਈਆਂ, ਠੀਕ ਹੈ, ਇਹ ਕਿਸੇ ਗੁਰ ਜਾ ਸਕਦੇ ਹੋ।
ਹਾਂ ਬਿਲਕੁਲ। ਬਿਲਕੁਲ।
ਤਾਂ ਇਸ ਕਰਕੇ ਉਹ ਜਿਹਦੇ ਘਰ ਪਈ ਹੈ, ਉਹਨਾਂ ਦਾ ਨਾਮ ਲਿਆ ਜਾਏਗਾ, ਉਹਨਾਂ ਦਾ ਸਾਰਾ ਕੋਈ ਰਿਕਾਰਡ ਨਾਲ ਹੋਏਗਾ, ਕਿਹਦੇ ਘਰੋਂ ਚੱਕੀ ਹੈ, ਉਹਨਾਂ ਨੇ ਕਿੰਨੇ ਸਾਲ ਸੰਭਾਲੀ ਹੈ, ਬਿਲਕੁਲ, ਸਾਰਾ ਗੱਲ ਜ਼ਿਕਰ ਕਰਕੇ ਫਿਰ ਹੀ ਜਿਹੜੀ ਚੀਜ਼ ਹੈ ਇੱਥੇ ਜਿਹੜੀ ਉਹ ਸੁਸ਼ੋਭਿਤ ਕੀਤੀ ਜਾਏਗੀ।
ਉਹਦਾ ਨਾਮ ਵੀ ਜ਼ਿਕਰ ਕੀਤਾ। ਠੀਕ ਹੈ ਰੁਪਾਣਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਵੀ ਅੱਜ ਖਾਸ ਤੌਰ ਤੇ Chardikla Time TV ਦੇ ਮਾਧਿਅਮ ਦੇ ਰਾਹੀਂ, Bolda Punjab ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੇ ਘਰੇ ਦੁਰਲੱਭ ਕੋਈ ਵੀ ਵਸਤੂ ਪਈ ਹੈ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ, ਤਾਂ ਤੁਸੀਂ ਇਸ ਜਗ੍ਹਾ ਤੇ ਆ ਕੇ ਸ਼ੋਭਿਤ ਕਰ ਸਕਦੇ ਹੋ, ਤਾਂ ਜੋ ਕਿ ਸੰਗਤਾਂ ਜਿਹੜੀਆਂ ਨੇ ਖੁੱਲੇ ਜਿਹੜੇ ਦਰਸ਼ਨ ਦਿਦਾਰੇ ਨੇ ਉਹ ਕਰ ਸਕਦੀਆਂ ਨੇ। ਸੋ ਉਮੀਦ ਕਰਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਜਗ੍ਹਾ ਜਾ ਕੇ ਹੋਰ ਮੁੱਦੇ ਨੂੰ ਲੈ ਕੇ ਜਿਹੜੀ ਹੈ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.